ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ, ਇਹ ਆਪਾਂ ਨੇ ਬਹੁਤ ਸੋਹਣਾ ਸੂਟ ਰੈਡੀ ਕੀਤਾ ਜਾਰਜਟ ਸਟੱਫ ਦੇ ਉੱਪਰ। ਇਹ ਪਹਿਲਾਂ ਵੀ ਆਪਣਾ ਇਹ ਸੂਟ ਬਹੁਤ ਜ਼ਿਆਦਾ ਫੇਮਸ ਹੋਇਆ ਹੈ। ਉਹ ਰਸਟ ਕਲਰ ਦੇ ਉੱਤੇ ਵੀ ਰੈਡੀ ਕੀਤਾ ਸੀ ਆਪਾਂ। ਡਿਫਰੈਂਟ ਕਲਰਸ ਦੇ ਉੱਪਰ ਇਹ ਬਹੁਤ ਜ਼ਿਆਦਾ ਸੂਟ ਰੈਡੀ ਹੋ ਗਏ ਨੇ। ਦੇਖੋ, ਇਹ ਮਹਿਰੂਨ ਕਲਰ ਤੇ ਕੀਤਾ ਹੋਇਆ ਆਪਾਂ ਨੇ। ਐਦਾਂ ਇਹਦੇ ਫਿਟਿੰਗ ਤੇ ਵੀ ਵਰਕ ਆਊਗਾ। ਇਹਨਾਂ ਦੀ ਥੋੜ੍ਹੀ ਜਿਹੜਾ ਮੇਜਰਮੈਂਟ ਆ ਬਹੁਤ ਘੱਟ ਹੈ, ਬਹੁਤ ਜ਼ਿਆਦਾ ਪਤਲੇ ਨੇ, ਤਾਂ ਕਰਕੇ ਇਹਨਾਂ ਦੇ ਪ੍ਰੋਪਰ ਉਹ ਡਿਜ਼ਾਈਨ ਨਹੀਂ ਬਣਿਆ। ਅਦਰਵਾਈਜ਼ ਇੱਥੇ ਇਹ ਵਾਲੀ ਵੇਲ ਵੀ ਇਹਦੇ ਨਾਲ ਇੱਦਾਂ ਹੈਗੀ ਹੈ, ਫਰੰਟ ਬੈਕ ਹੈ, ਇਹਦੇ ਬੈਕ ਤੇ ਵੀ ਇੱਦਾਂ ਹੀ ਹੈ। ਬਟ ਇਹ ਬਹੁਤ ਪਤਲੇ ਨੇ, ਤਾਂ ਕਰਕੇ ਇਹਨਾਂ ਦਾ ਜਿਹੜਾ ਪ੍ਰੋਪਰ ਨਾਪ ਨਹੀਂ ਇਹਦੇ ਤੇ ਆਇਆ। ਸੋ ਤਾਂ ਫਿਰ ਆਪਾਂ ਇਹ ਓਨਲੀ ਮਿਰਰ ਲਾਈਨ ਬਣਾਤੀ। ਦੇਖੋ, ਬਹੁਤ ਫਿਨਿਸ਼ਿੰਗ ਵਾਲਾ ਵਰਕ ਹੋਇਆ ਹੋਇਆ, ਬਹੁਤ ਸੋਹਣੇ ਕੰਬੀਨੇਸ਼ਨ ਕੀਤੇ ਆਪਾਂ। ਦੇਖੋ, ਇਹ ਇਹ ਆਪਣੀਆਂ ਸਲੀਵਸ ਨੇ। ਸਲੀਵਸ ਨੂੰ ਆਪਾਂ ਇੱਦਾਂ ਫਿਨਿਸ਼ਿੰਗ ਦਿੱਤੀ ਹੈ। ਦੇਖੋ, ਬਲੂ ਕਲਰ ਨਾਲ ਇੱਦਾਂ ਹੀ ਚਾਕਾਂ ਦੇ ਉੱਪਰ ਹੈ। ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੋਇਆ। ਇਹਨੂੰ ਤੁਸੀਂ ਕਿੱਦਾਂ ਵੀ ਵੇਅਰ ਕਰ ਸਕਦੇ ਹੋ, ਮਾਰਕੀਟ ਕੈਜੂਅਲੀ, ਜੋ ਜੌਬ ਕਰਦੇ ਆ ਉਹ ਵੀ ਕਰ ਸਕਦੇ ਨੇ। ਹਲਕੇ ਫੁਲਕੇ ਆਪਾਂ ਪਾਰਟੀ ਫੰਕਸ਼ਨ ਤੇ ਵੀ ਇਹਨੂੰ ਵੇਅਰ ਕਰ ਸਕਦੇ ਹਾਂ। ਬਹੁਤ ਸੋਹਣਾ ਵਰਕ ਕੀਤਾ ਹੋਇਆ। ਦੇਖੋ, ਕਿਸੇ ਵੀ ਕਲਰ ਤੇ ਤੁਸੀਂ ਇਹਨੂੰ ਰੈਡੀ ਕਰਵਾ ਸਕਦੇ ਹੋ। ਦੇਖੋ, ਇਹਦੇ ਬਾਟਮ ਤੇ ਵੀ ਇੱਦਾਂ ਵਰਕ ਆਊਗਾ, ਸੇਮ ਇੱਦਾਂ ਹੀ ਬਾਟਮ ਤੇ ਆਊਗਾ। ਦੇਖੋ, ਤੁਸੀਂ ਆਪਦੇ ਅਕੋਰਡਿੰਗ ਇਹਨੂੰ ਕਿੱਦਾਂ ਵੀ ਕਸਟਮਾਈਜ਼ ਕਰਵਾ ਸਕਦੇ ਹੋ। ਜੇ ਤੁਸੀਂ ਚਾਕ ਪਸੰਦ ਕਰਦੇ ਹੋ ਵੀ ਹੋ ਜਾਊਗਾ, ਜੇ ਤੁਸੀਂ ਘੇਰੇ ਤੇ ਪਸੰਦ ਕਰਦੇ ਹੋ ਵੀ ਹੋ ਜਾਊਗਾ, ਬਟ ਇਹ ਡਿਜ਼ਾਈਨ ਆਪਾਂ ਇੱਦਾਂ ਰੈਡੀ ਕੀਤਾ। ਇਹਦੇ ਨਾਲ ਔਰਗੈਂਜ਼ਾ ਦਾ ਦੁਪੱਟਾ ਹੈ। ਦੇਖੋ, ਦੁਪੱਟੇ ਨੂੰ ਵੀ ਆਪਾਂ ਅੰਡਰਗਰਾਉਂਡ ਲੇਸ ਦਿੱਤੀ ਹੈ ਬਲੂ ਕਲਰ ਦੀ, ਜਿੱਦਾਂ ਆਪਾਂ ਸ਼ਰਟ ਤੇ ਦਿੱਤੀ ਹੈ। ਪ੍ਰੋਪਰ ਸਾਰੀ ਚੀਜ਼ ਨੂੰ ਦੇਖ ਕੇ ਆਪਾਂ ਸੂਟ ਰੈਡੀ ਕੀਤਾ। ਦੇਖੋ, ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੋਇਆ। ਵੀ ਨੈਕ ਹੈ, ਅੱਜ ਕੱਲ੍ਹ ਜੋ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ ਵੀ ਨੈਕ। ਤੁਸੀਂ ਕੁਛ ਵੀ ਇਹਨੂੰ ਚੇਂਜ ਕਰਵਾ ਸਕਦੇ ਹੋ, ਕਲਰ ਕੰਬੀਨੇਸ਼ਨ, ਫੈਬਰਿਕ, ਐਨੀਥਿੰਗ ਤੁਹਾਡੇ ਅਕੋਰਡਿੰਗ ਆਪਾਂ ਰੈਡੀ ਕਰਕੇ ਦੇਵਾਂਗੇ। Thank you.